ਸੰਤ ਹੰਸਾਲੀ ਵਾਲੇ ਅਕਸਰ ਕਹਿੰਦੇ ਹੁੰਦੇ ਸੀ, ਔਰਤਾਂ ਪੋਚਾ ਲਗਾਉਣ ਸਮੇਂ ਪਾਣੀ 'ਚ ਨਮਕ ਲੂਣ ਪਾ ਕੇ ਇਹ ਪੰਜ ਸ਼ਬਦ ਪੋਚਾ ਲਾਉਂਦੇ ਜਪਦੀਆਂ ਰਹਿਣ, ਸਭ ਦਾਤਾਂ ਉਹਨਾਂ ਨੂੰ ਮਿਲਣਗੀਆਂ, ਸਭ ਦਾਤਾਂ ਉਹਨਾਂ ਦੇ ਕਦਮਾਂ ਵਿੱਚ ਹੋਣਗੀਆਂ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਭਾਏ ਭਗਤ ਜਾ ਹਉਮੈ ਸੁਖ ਹੈ। ਕਹਿੰਦੇ ਜਦੋਂ ਪ੍ਰਭੂ ਪ੍ਰੇਮ ਵਿੱਚ, ਪ੍ਰਭੂ ਦੀ ਭਗਤੀ ਵਿੱਚ ਟਿਕੇ ਰਹਿ ਕੇ ਆਪਣੇ ਅੰਦਰੋਂ ਹਉਮੈ ਨੂੰ ਮੁਕਾ ਲਈਏ, ਕਹਿੰਦੇ ਉਦੋਂ ਸਤਿਗੁਰੂ ਕਾਰਜ ਰਾਸ ਕਰਦੇ ਨੇ, ਉਦੋਂ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ, ਸਭੇ ਕਾਜ ਜਿਹੜੇ ਨੇ ਉਦੋਂ ਰਾਸ ਹੁੰਦੇ ਨੇ। ਸਾਧ ਸੰਗਤ ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਹ ਸ਼ਬਦ ਨੂੰ ਕਦੇ ਨਾ ਭੁੱਲਿਓ ਵੀ ਉਹ ਸਤਿਗੁਰੂ ਉਦੋਂ ਕਾਜ ਸਵਾਰਦੇ ਨੇ ਜਿਹੜਾ ਸਤਿਗੁਰੂ ਦੇ ਨੇੜੇ ਹੋ ਜਾਏ, ਜਿਹੜਾ ਪਾਤਸ਼ਾਹ ਦੇ ਨੇੜੇ ਹੋ ਜਾਏ। ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨੇੜੇ ਹੋਣ ਵਾਲਾ ਤੇ ਸਾਧ ਸੰਗਤ ਕਦੇ ਵੀ ਉਹ ਜਿਹੜਾ ਨੌਜਵਾਨ ਹੈ ਨਾ ਸਾਧ ਸੰਗਤ, ਜਿਹੜਾ ਕਦੇ ਵੀ ਕੋਈ ਵੀ ਹੈ, ਉਹ ਕਦੇ ਵੀ ਗੁਰੂ ਨਾਲੋਂ ਨਹੀਂ ਟੁੱਟੇਗਾ ਤੇ ਗੁਰੂ ਉਹਨੂੰ ਟੁੱਟਣ ਨਹੀਂ ਦੇਵੇਗਾ, ਉਹਨੂੰ ਤਾਕਤ ਦੇਵੇਗਾ, ਸਮਰੱਥਾ ਦੇਵੇਗਾ ਤੇ ਉਹ ਗਲਤ ਰਸਤੇ ਤੇ ਕਦੇ ਜਾਏਗਾ ਹੀ ਨਹੀਂ। ਤੁਸੀਂ ਵੇਖਿਆ ਹੋਏਗਾ, ਤੁਹਾਡੇ ਧਿਆਨ ਵਿੱਚ ਹੋਏਗਾ, ਪਿਛਲੇ ਦਿਨਾਂ ਵਿੱਚ ਇੱਕ ਬੱਚਾ ਅਗਵਾ ਕਰ ਲਿਆ। ਉਹ ਬੱਚੇ ਨੂੰ ਅਗਵਾ ਕਰ ਲਿਆ, ਕਹਿੰਦੇ ਜੀ ਪਰਿਵਾਰ ਚੰਗਾ ਹੈ ਜੀ, ਪਰਿਵਾਰ ਤੋਂ ਪੈਸਾ ਐਂਠਾਂਗੇ। ਬੱਚੇ ਨੂੰ ਅਗਵਾ ਕਰ ਲਿਆ, ਦੱਸੋ ਜੀ। ਤੇ ਹੁਣ ਉਹਨਾਂ ਲੋਕਾਂ, ਉਹਨਾਂ ਵਿੱਚ ਇੱਕ ਤੇ ਮਾਰਿਆ ਗਿਆ ਤੇ ਦੋ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਸਾਧ ਸੰਗਤ ਚਲੋ ਜਿਵੇਂ ਵੀ ਉਹਨਾਂ ਨੇ ਕੋਈ ਵੀ ਕੰਮ ਕੀਤਾ, ਗਲਤ ਕੀਤਾ, ਇੱਕ ਬੱਚੇ ਨੂੰ ਅਗਵਾ ਕਰਕੇ। ਸਾਧ ਸੰਗਤ ਇੱਕ ਤੇ ਉਹਨਾਂ ਦੇ ਵਿੱਚੋਂ ਜਿਹੜਾ ਮਾਰਿਆ ਗਿਆ ਉਹ ਤੇ ਕੈਨੇਡਾ ਰਹਿੰਦਾ ਸੀ, ਚੰਗਾ ਭਲਾ ਸੈਟਲ ਸੀ, ਇੱਥੇ ਆ ਕੇ ਹੋਰ ਹੀ ਉਹਨੇ ਪੰਗਾ ਲੈ ਲਿਆ ਜੀ ਤੇ ਕਿਹੜੇ ਕੰਮਾਂ 'ਚ ਪੈ ਗਿਆ। ਚਲੋ ਮਾੜਾ ਹੋਇਆ, ਉਸ ਨੌਜਵਾਨ ਦੀ ਮੌਤ ਹੋ ਗਈ, ਪਰ ਉਹਨੇ ਜਿਹੜਾ ਕਾਰਨਾਮਾ ਕੀਤਾ ਸੀ ਉਹਦਾ ਅੰਤ ਅੰਤ ਬੁਰੇ ਕੰਮਾਂ ਦਾ ਅੰਤ ਇਹੋ ਹੀ ਹੁੰਦਾ ਹੈ। ਸਾਧ ਸੰਗਤ ਸਮਝਿਓ, ਇਹ ਮਨ ਹੈ ਨਾ ਜਿਹੜਾ ਬੇਈਮਾਨ ਹੁੰਦਾ, ਕਦੇ ਕਿਸ ਚੀਜ਼ ਤੇ ਕਦੇ ਕਿਸ ਚੀਜ਼ ਤੇ। ਮੈਂ ਪਹਿਲਾਂ ਵੀ ਬੇਨਤੀਆਂ ਕੀਤੀਆਂ ਨੇ, ਪਰ ਮੈਂ ਇਹ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਕਿ ਸਾਧ ਸੰਗਤ ਜਦੋਂ ਆਪਾਂ ਗੁਰੂ ਦੇ ਨਾਮ ਦੇ ਨਾਲ ਜੁੜੇ ਰਵਾਂਗੇ, ਪ੍ਰੇਮ ਵਿੱਚ ਜੁੜੇ ਰਵਾਂਗੇ ਤੇ ਆਪਣੇ ਅੰਦਰੋਂ ਆਪਾਂ ਚੰਗੀ ਭੈੜੀਆਂ ਮੱਤਾਂ ਨੂੰ ਖਤਮ ਕਰ ਲਵਾਂਗੇ। ਬੇਨਤੀ ਕਰਾਂ ਵੀ ਜਦੋਂ ਬੀਬੀਆਂ ਭੈਣਾਂ ਘਰ ਦੇ ਵਿੱਚ ਪੋਚਾ ਲਾਉਂਦੀਆਂ ਨੇ ਨਾ, ਕਿੰਨਾ ਸਾਫ਼ ਕਰਦੀਆਂ ਨੇ ਉਹ, ਪਾਣੀ ਦੇ ਵਿੱਚ ਕਦੇ ਫਰਨੈਲ ਪਾਉਂਦੇ ਨੇ, ਕਈ ਵਾਰੀ ਨਮਕ ਪਾ ਕੇ ਪੋਚਾ ਲਾਉਂਦੀਆਂ ਨੇ, ਕभी ਬੈਕਟੀਰੀਆ ਜਿਹੜੇ ਉਹ ਨਾ ਰਹਿਣ। ਤੇ ਜਿਸ ਤਰ੍ਹਾਂ ਫਰਸ਼ ਸਾਫ਼ ਹੋ ਜਾਂਦਾ ਹੈ, ਅਸੀਂ ਆਪਣੇ ਘਰ ਦਾ ਧਿਆਨ ਰੱਖਦੇ ਹਾਂ, ਉੱਥੇ ਆਪਣੇ ਹਿਰਦੇ ਰੂਪ ਘਰ ਦਾ ਧਿਆਨ ਵੀ ਰੱਖੀਏ। ਜੀਉ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਕਹਿੰਦੇ ਜਿਸ ਪ੍ਰਭੂ ਨੇ ਇਹ ਸਰੀਰ ਦਿੱਤਾ, ਇਹਦੇ ਵਿੱਚ ਸਵਾਸ ਦਿੱਤੇ, ਕਹਿੰਦੇ ਉਸ ਪ੍ਰਭੂ ਦਾ ਧੰਨਵਾਦ ਕਰਿਆ ਕਰੋ ਤੇ ਉਸ ਪਰਮਾਤਮਾ ਨੇ ਸਭ ਕੁਝ ਦਿੱਤਾ। ਮਨ ਮੈਲੇ ਸਭ ਕਿਛ ਮੈਲਾ। ਜੇ ਮਨ ਦੇ ਵਿਚਾਰ ਮੈਲੇ ਨੇ, ਮਨ ਮੈਲਾ, ਕਹਿੰਦੇ ਤਾਂ ਸਭ ਕੁਛ ਹੀ ਮੈਲਾ। ਇਹ ਮਨ ਨੂੰ ਸਾਫ਼ ਕਰਨ ਦੇ ਲਈ ਕੀ ਕਰਨਾ ਹੈ? ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਜੇ ਤੂੰ ਜੇ ਤੇਰਾ ਮਨ ਅਪਵਿੱਤਰ ਹੋ ਗਿਆ ਨਾ, ਮਨ ਨੂੰ ਧੋਣਾ, ਕਹਿੰਦੇ ਉਹ ਨਾਮ ਦੇ ਰੰਗ ਨਾਲ ਧੋਤਾ ਜਾਏਗਾ, ਸਤਿਗੁਰੂ ਦੇ ਨਾਮ ਦੇ ਰੰਗ ਨਾਲ। ਇਸ ਕਰਕੇ ਆਪਾਂ ਸਤਿਗੁਰੂ ਦਾ ਜਾਪ ਕਰੀਏ ਪਾਵਨ ਬਾਣੀ ਦਾ। ਜਦੋਂ ਬੀਬੀਆਂ ਭੈਣਾਂ ਸਾਫ਼ ਕਰਦੀਆਂ ਨੇ ਫਰਸ਼ ਨੂੰ, ਕੱਲਾ ਫਰਸ਼ ਸਾਫ਼ ਕਰਕੇ ਇਹ ਨਾ ਸਮਝਣ ਵੀ ਘਰ ਸਾਫ਼ ਹੋ ਗਿਆ, ਆਪਣੇ ਹਿਰਦੇ ਰੂਪ ਘਰ ਨੂੰ ਵੀ ਸਾਫ਼ ਕਰਿਆ ਜੇ। ਆਪਣੇ ਘਰ ਪਰਿਵਾਰਕ, ਆਪਣੇ ਬੱਚਿਆਂ ਨੂੰ, ਮੈਂਬਰਾਂ ਨੂੰ ਇਹ ਦੱਸਿਓ ਕਿ ਭਾਈ ਸ਼ਬਦ ਨਾਲ ਜੁੜੀਏ। ਤੇ ਕਹਿੰਦੇ ਫਿਰ ਜਾਪ ਕਰਨ, ਘਰ ਦੇ ਕੰਮ ਕਾਰ ਕਰਦੇ ਜਾਪ ਕਰਨ, ਮੂਲ ਮੰਤਰ ਦਾ ਕਰਨ, ਗੁਰਮੰਤਰ ਦਾ ਕਰਨ, ਤੇ ਸਤਿਗੁਰੂ ਦੀ ਐਸੀ ਕਿਰਪਾ ਹੋਣੀ ਹੈ। ਨਾਨਕ ਜਿਸ ਨਾਮ ਦੇਵੈ ਸੋ ਲੇਵੈ, ਨਾਮੋ ਮਨ ਵਸਾਵਣਿਆ। ਜਿਸ ਮਨੁੱਖ ਨੂੰ ਪਰਮਾਤਮਾ ਆਪਣੇ ਨਾਮ ਦੀ ਦਾਤ ਦੇ ਦੇ, ਉਹੀ ਨਾਮ ਸਿਮਰ ਸਕਦਾ ਹੈ ਤੇ ਪ੍ਰਭੂ ਦੇ ਨਾਮ ਨੂੰ ਹੀ ਆਪਣੇ ਮਨ ਵਿੱਚ ਉਹ ਵਸਾਈ ਰੱਖਦਾ। ਸਤਿਗੁਰੂ ਉਹਦੇ ਤੇ ਕਿਰਪਾ ਕਰਦੇ ਨੇ, ਸਤਿਗੁਰੂ ਉਹਦੇ ਤੇ ਰਹਿਮਤ ਕਰਦੇ ਨੇ। ਪਿਆਰਿਓ, ਜਿਹੜਾ ਗੁਰੂ ਦੇ ਨੇੜੇ ਹੁੰਦਾ ਤੇ ਸਤਿਗੁਰੂ ਦੇ ਨੇੜੇ ਸੌ ਕਦਮ ਹੋ ਜਾਂਦੇ ਨੇ। ਇਸ ਚੀਜ਼ ਨੂੰ ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।